ਠੰਡਾ ਜਾਂ ਬਾਹਲਾ ਠੰਡਾ ਨਹੀਂ, ਹਿਸਾਬ ਸਿਰ ਦਾ ਪਾਣੀ ਲੈ ਲਿਆ। ਲੈ ਕੇ ਬਾਈ ਉਹਦੇ 'ਚ ਆਪਾਂ ਪਾ ਕੇ RSONT, ਜਦੋਂ ਉਹਦਾ ਰੰਗ ਜਿਹਾ ਬਦਲ, ਕੀੜੇ ਦਵਾਈ ਨੂੰ ਕੁਛ ਨਹੀਂ ਕੀਤਾ, ਠੀਕ ਹੈ। ਸ਼ਾਮ ਨੂੰ ਦੇ ਕੇ ਬਦਾਮ ਬਿਠਾਤੀ। ਉਦੋਂ ਬਾਅਦ ਸਵੇਰੇ ਬਾਈ ਸ਼ਾਮ ਤੋਂ ਬਾਅਦ ਬਾਈ ਅੱਧੇ ਪੌਣੇ ਘੰਟੇ ਬਾਅਦ ਜਾ ਕੇ ਉਹਦੇ ਮੂਹਰੇ ਪਾਣੀ ਧਰਤਾ ਤੇ ਉਹਨੇ ਪੀ।
ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ live ਨਾਲ ਵਾਲੇ ਮੇਰੇ ਭਰਾ ਨੂੰ, ਸਾਰਿਆਂ ਨੂੰ ਮੇਰੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੂੰ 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 ਚੱਲ ਆ ਫੜ ਓਏ।
ਤੇ ਲੈ ਮਿੱਤਰੋ, ਅੱਜ ਆਪਾਂ ਬਾਜ਼ੀ ਤੇ ਆਏ ਚਾਣਕ ਤੇ ਕਬੂਤਰ ਲੱਗੇ ਛੱਡਣ ਆਪਾਂ, ਠੀਕ ਆ।
ਉਹ ਦੇਖ ਭਰਾਵਾ,
ਤੇ ਮੋਹਰ ਲਵਾਉਣੇ ਆ ਹੁਣ ਕਬੂਤਰੀ ਤੇ, ਮੋਹਰ ਲਵਾ ਕੇ ਲੱਗੇ ਆ ਬਈ ਛੱਡਣ।
ਮੋਹਰ ਲਵਾ ਲਵਾਉਣਾ ਲਵਾਉਣਾ
ਤੇ ਆ ਲੈ ਮੋਹਰ ਲਵਾ ਲਈ ਆਪਾਂ, ਲਵਾ ਕੇ ਦਾ ਹੁਣ ਲਾਉਣੇ ਆਪਾਂ ਇਹਨੂੰ ਓਲਾ।
ਹਾਂ ਹਾਂ ਲਿਖਿਆ ਹੋਇਆ ਬਈ।
ਸ਼ਾਖ ਹੀ ਕਬੂਤਰੀ ਸੀ ਆਪਣੀ ਇਹ ਬਈ,
ਆ ਜਾ ਬਈ, ਆ ਜਾ ਇੱਕ ਅੱਧਾ।
ਠੀਕ ਹੈ। ਤੇ ਕਰੋ ਇੰਜੋਏ ਵੀਡੀਓ ਦਾ, ਤੇ ਗਾਂਹ ਦੱਸਾਂਗੇ ਵੀ ਕੀ ਬਣਿਆ ਕੀ ਨਾ, ਠੀਕ ਹੈ। ਵੀਡੀਓ ਨੂੰ ਪੂਰੀ ਦੇਖੋ ਸਾਰੇ ਭਰਾ।
ਹੂੰ
ਸੱਠ ਅਠਾਹਠ ਅਠਾਹਠ ਹੋ ਗਏ। ਸੱਤਰ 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 ਮਾ ਕਬੂਤਰ ਦੇ ਮੋਹਰ ਲੱਗੇ ਸੱਤਰ ਦੇ। ਇਕਹੱਤਰ ਹੋ ਗਿਆ, ਇਕਹੱਤਰ ਇਕਹੱਤਰ ਮਾਗਾ ਗੋਲਾ। ਇਕਹੱਤਰ। ਪਹਿਲਾ ਕਬੂਤਰ ਸੱਤ ਪੰਜ ਤੇ ਉੱਡਿਆ, ਟਾਈਮ ਦੇਖ ਲਓ। ਪਹਿਲਾ ਕਬੂਤਰ। ਹਾਂ, ਬਾਅਦ ਚ ਕਰੋਗੇ, ਅਸੀਂ ਟਾਈਮ ਲਵਾਂਗੇ ਬਾਈ ਉਹਨਾਂ।
ਹਾਂ ਹਾਂਜੀ, ਤੇ ਲੈ ਮਿੱਤਰੋ ਟਾਈਮ ਹੋ ਗਿਆ ਬਈ ਗਿਆਰਾਂ ਦਾ ਤੇ ਚਾਰ ਪੰਜ ਕਬੂਤਰਾਂ ਦਾ ਹੀ ਟਾਈਮ ਲੱਗਿਆ, ਬਾਕੀ ਫਿਰਦੇ ਇਕਹੱਤਰ ਉੱਡੇ ਸੀ, ਠੀਕ ਆ। ਕਾਪੀ ਵਾਲੇ ਆ ਉਰੇ ਖੜੇ ਨੇ ਬੰਦੇ, ਇੱਥੋਂ ਦੀਦੇ ਨਹੀਂ, ਸਾਹਮਣੇ ਚਵਾਰਾ ਤਾਂ ਕਰਕੇ ਨਹੀਂ ਦੀਂਦੇ। ਬਾਕੀ ਆ ਇੱਧਰ ਰੋਟੀ ਪਾਣੀ ਖਾਈ ਜਾਂਦੇ ਆ ਆਪਦਾ, ਠੀਕ ਆ। ਆ ਜਾਂਦੇ ਨੇ ਜਾਨਵਰ, ਬੱਦਲਬਾਈ ਆ ਬਈ ਤਾਂ ਕਰਕੇ ਦੀਂਦੇ ਨਹੀਂ, ਗੁੰਮਸ ਜੀ ਆ। ਦਿਨ ਠੀਕ ਆ ਹਜੇ ਤੱਕ ਤਾਂ, ਵਾਹਿਗੁਰੂ ਦੀ ਕਿਰਪਾ ਨਾਲ। ਗਾਂਹ ਦੇਖੋ ਕੀ ਬਣਦਾ, ਤੇ ਬਣੇ ਰਹੋ, ਦੱਸਾਂਗੇ ਸਾਰਾ ਗੱਲਬਾਤ ਕੀ ਹੁੰਦੀ ਆ ਕੀ ਨਾ। ਲੈ ਮਿੱਤਰੋ ਡੇਢ ਦਾ ਟਾਈਮ ਹੋਣ ਵਾਲਾ, ਆ ਫਿਰਦੇ ਆ ਜਾਨਵਰ, ਠੀਕ ਆ। ਤੇ ਸੱਤ ਅੱਠ ਕੱਟੇ ਗਏ ਨੇ ਹਜੇ, ਇਕਹੱਤਰ ਉੱਡੇ ਸੀ ਵੀਰੇ, ਠੀਕ ਆ। ਤੇ ਗਾਂਹ ਦੇਖਦੇ ਹੁਣ ਕਿੰਨੇ ਦੇ ਟਾਈਮ ਲੱਗਦਾ, ਕੀ ਗੱਲਬਾਤ ਆ। ਆ ਜਾਂਦੇ ਨੇ ਸਾਰੇ, ਕੀ ਆ ਬੈਠੀ ਹੈ ਜਨਤਾ ਸਾਰੀ।
ਬੜੀ ਗੱਡੀਆਂ 'ਚ
ਭੈਣ ਚੋਦ ਰੰਗ ਹੀ ਮਿਲਾਈ ਜਾਂਦੇ ਨੇ।
ਆਹ ਦੇਖੋ ਬਈ, ਇਹਦੇ ਵੀ ਪੋਪਲੇ ਢਿੱਲੇ ਹੋ ਰਹੇ ਹੈਗੇ। ਤੇ ਅੱਜ ਬਈ ਇਸ ਬਾਜੀ ਤੇ ਰੌਣਕ ਖੱਤਰੀ ਵੀ ਆਈ ਹੈ, ਠੀਕ ਹੈ। ਉਹਨਾਂ ਨੇ ਵੀ ਛੱਡਿਆ ਕਹਿੰਦੇ ਕਬੂਤਰ ਬਈ, ਇਕਹੱਤਰ ਕਬੂਤਰ ਨੇ। ਤੇ ਦਿਨ ਠੀਕ ਠਾਕ ਜਿਹਾ ਬਈ, ਬੱਦਲਬਾਈ ਜੀ ਹੈ, ਦੇਖਦੇ ਆ ਕੀ ਬਣਦਾ, ਗਾਂਹ ਦੇਵਾਂਗੇ ਅਪਡੇਟ।
ਆਪਣੇ ਕਬੂਤਰੀ ਨਾ ਆਉਂਦੀ ਜਾਂਦੀ ਆ, ਨਾ ਦਿਖਾਉਂਦੀ ਜਾਂਦੀ ਹੈਗੀ ਕਿੱਥੇ ਕੀ ਗੱਲ ਆ ਬਿੱਲਾ ਤੇਰੀ।
ਆ ਜਾ ਆ ਜਾਂਦੀ ਯਾਰ ਬਈ ਯਾਰ। ਓਏ ਆ ਦੇਖ, ਇਹਨਾਂ ਤੋਂ ਡਰੀ ਜਾਂਦਾ ਵਿਚਾਰਾ, ਨਹੀਂ ਤਾਂ ਬਹਿ ਜਾਂਦਾ ਹੁਣ ਜਮਾ ਖਤਮ।
ਪਰਾੜੀ ਮਾੜੇ ਥੱਲੇ ਉਹ ਯਾਰ
ਓਏ ਯਾਰ ਮੈਂ ਯਾਰ ਆਉਂਦੀ ਜਾਂਦੀ ਤਾਂ ਦੇਖਣੀ ਆ ਠੀਕ। ਓਏ ਆਪਦੀ ਦੰਦ ਕਥਾ ਲੈ ਕੇ ਬਹਿ ਜਾਂਦੀ ਆ ਯਾਰ ਇਹਨਾਂ ਦੀ।
ਪਤਾ ਕਿ ਉਧਰ ਨੂੰ ਨਹੀਂ ਵੀ ਗਈ ਵੀ ਤੇਰਾ ਤੈਨੂੰ ਦੇਖ ਕਿੱਥੇ ਘਰ ਮੰਨਦੀ ਆ।
ਉਹ ਜਦ ਤੈਨੂੰ ਕਹੀ ਜਾਣਾ ਗੁਰਦੇਵ ਵੀ ਫਿਰਦੀ ਆ ਸਿਰ ਤੇ ਫਿਰਦੀ ਆ ਯਾਰ, ਉੱਤੋਂ ਦਾ ਉੱਤਰੀ ਜਾਂਦੇ ਆ।
ਓਏ ਨਹੀਂ ਯਾਰ, ਘਰ ਮੰਨਦੇ ਆ ਨਾ ਕਬੂਤਰ, ਮੈਨੂੰ ਪਤਾ ਯਾਰ, ਤੁਸੀਂ ਐਵੇਂ ਮਰੀ ਜਾਂਦੇ ਉਸਤਾਦ ਘਰ ਮੰਨਦੇ ਆ ਕਬੂਤਰ।
ਉਹ ਤੇਰਾ ਯਾਰ ਬੱਤਕਾਂ ਨਾਲ ਹੀ ਉੜਦਾ ਫਿਰਦਾ। ਆਓ ਦੇਖ ਉਸਤਾਦ, ਉਹਦਾ ਬੱਤਕਾਂ ਨਾਲ ਹੀ ਫਿਰਦਾ।
ਉਹੀ ਤਾਂ ਗੱਲ ਹੈ, ਆਹ ਦਿਨ ਬਾਈ ਉਹੀ ਤਾਂ ਗੱਲ ਹੈ।
ਦਿਨ ਵੀ ਮੰਦਾ ਅੱਜ, ਦਿਨ ਕਿਹੜਾ ਹੈਗਾ ਅੱਜ? ਪੂਰੇ ਕਾਲੀ ਧੁੱਪ ਸੱਤ ਦਾ ਟਾਈਮ ਕਰ।
ਛੋਟੀ ਚੱਲ ਵਾਲੀ ਜਾ ਆ ਠੱਪੇ ਮਾਰੀ ਜਾਂਦੇ।
ਆ ਗਈ ਵਿੱਚ ਭਰਾਵਾ, ਆ ਫਿਰ ਲਾਲ ਦਾ ਉਹ ਸੰਤਰੀ ਵਾਲਾ ਤੇ ਹਰਾ ਰੰਗ ਆਹ ਗਈ ਤਿਰੰਗਾ ਬਣਾ ਕੇ ਥੱਲੇ ਆਏ ਮੈਂ।
ਚੜਦੀ ਤਾਂ ਦੇਖੀ ਆ ਉੱਚੀ ਉਹ ਸਾਡੇ ਸਾਹਮਣੇ ਯਾਰ ਟੂਸੇ ਬੂਸੇ ਦਾ ਜੀ। ਤੇ ਲੈ ਮਿੱਤਰੋ, ਚਾਰ ਦਾ ਹੋ ਗਿਆ ਭਾਈ ਟਾਈਮ। ਆ ਫਿਰਦੇ ਆ ਜਾਨਵਰ, ਠੀਕ ਆ, ਤੁਹਾਨੂੰ ਦੀਦੇ ਹੋਣਗੇ ਮਾੜੇ ਮਾੜੇ, ਉੱਚੀ ਨੇ ਥੋੜੇ ਜੇ, ਠੀਕ ਆ। ਚਾਰ ਦਾ ਟਾਈਮ ਹੋ ਗਿਆ ਬਾਈ। ਇਕਹੱਤਰ ਉੱਡੇ ਸੀ ਤੇ ਮਤਲਬ ਪੰਦਰਾਂ ਸੋਲਾਂ ਕੱਟੇ ਗਏ। ਤੇ ਬਾਕੀ ਹੁਣ ਦੇਖਦੇ ਆ ਕੁਛ ਟਾਈਮ ਟੂਮ ਲੱਗੂਗਾ ਜਾਂ ਕੀ ਹੋਊਗਾ, ਠੀਕ ਆ। ਆ ਫਿਰਦੇ ਆ ਜਾਨਵਰ, ਥੋੜੀ ਬੱਦਲਬਾਈ ਆ ਵੀ ਤਾਂ ਕਰਕੇ ਘੱਟ ਦੀਂਦੇ ਨੇ। ਬਾਕੀ ਸਾਰਾ ਤੁਹਾਡੇ ਨਾਲ ਲਾਸਟ ਵਾਲਾ ਕਰਾਂਗੇ ਸ਼ੇਅਰ। ਤੇ ਲੈ ਮਿੱਤਰੋ, ਆ ਫਿਰਦੇ ਆ ਬਾਈ, ਤੇ ਇਕਹੱਤਰ ਉੱਡੇ ਸੀ ਬਾਈ, ਤੀਹ ਕੁ ਕਬੂਤਰ ਮਸਾਂ ਦੀਂਦੇ ਹੋਣਗੇ, ਦਸ ਬਾਰਾਂ ਕੁ ਕੱਟੇ ਨੇ ਹਜੇ ਭਾਈ ਕਹਿੰਦੇ। ਤੇ ਟਾਈਮ ਜੇ ਲਾਇਆ ਨਹੀਂ, ਦੇਖਦੇ ਆ ਹੁਣ ਲਾਉਂਦਾ ਕਿ ਨਾ। ਕਬੂਤਰ ਸਾਰੇ ਥੱਲੇ ਆ ਰਹੇ ਨੇ। ਟਾਈਮ ਬਈ
ਜੇ ਜਵਾਕ ਜੇ ਹੋਏ ਨਾ, ਉਹਨਾਂ ਨੂੰ ਕਹਿ ਕੇ ਨਾ ਗਲ ਕਹਦੇ ਗਲ ਵਾਲਾ ਕਬੂਤਰ ਬੰਨ ਲਓ, ਛਾਤਰੀ ਤੇ ਕਹਦੇ ਆਪਣੇ ਪਿੰਡ ਕਬੂਤਰ ਆ ਰਿਹਾ, ਤੜਕਾ ਲਓ।
ਪੰਜ ਪੰਦਰਾਂ ਹੋ ਗਏ ਮਿੱਤਰੋ। ਤੇ ਆਹ ਤਾਂ ਚੱਲ ਕਟਿਆ ਹੋਇਆ ਤੋਤਾ ਜਿਹਾ,
ਗਲ ਜੀ ਵਾਲਾ ਲਾਲ ਜੇ ਗਲ ਵਾਲਾ ਕਬੂਤਰ, ਇਹਨਾਂ ਨੂੰ ਪਤਾਗਾ।
ਇਹ ਛੱਪੜ 'ਚ ਪਾਣੀ ਪੀ ਗਿਆ ਸੀ। ਤੇ ਆਹ ਫਿਰਦੇ ਆ ਬਾਈ, ਬਾਕੀ ਤੀਹ ਬੱਤੀ ਕਬੂਤਰ ਫਿਰਦੇ ਨੇ ਬਾਈ।
ਕਹਿੰਦੇ ਹੋਰ ਨਾ ਕਬੂਤਰ ਕੱਢਿਓ, ਕਹਿੰਦੇ ਕੋਈ ਉਹੀ ਉਹ ਬੰਨ ਲਿਓ ਕੱਲਾ।
ਤੇ ਬਾਕੀ ਕੁਛ ਕੁ ਕੱਟ ਤੇ ਇਹਨਾਂ ਨੇ, ਹੁਣ ਦੇਖਦੇ ਆ ਕੁਛ ਕੁ ਟਾਈਮ ਲਾਉਣਗੇ, ਦੇਖਦੇ ਆ ਕੀ ਕਰਦੇ ਨੇ।
ਆਉਣਾ ਆਉਣਾ ਮੈਂ
ਮਾੜਾ ਨਹੀਂ, ਮੈਂ ਫੇਰ ਬਿਠਾ ਮੁੜ ਗਿਆ।
ਤੇ ਬਹਿੰਦੀ ਕੱਟੀ ਜਾਂਦੇ ਨੇ। ਟਾਈਮ 'ਚ ਤਾਂ ਬਸ ਉਹੀ ਇੱਕ ਦੋ ਹੀ ਕੱਟੇ ਗਏ, ਚਾਰ ਦੋ ਚਾਰ ਕੀ ਜਿਹੜੇ ਕੱਟੇ ਗਏ ਨੇ।
ਉਹ ਬਈ ਗੁਰਦੁਆਰਾ ਜਮਾ ਦੇਖੀ ਆਪਣੇ ਵਾਲੇ ਗੁਰਦੁਆਰੇ ਨਾਲ ਦਾ, ਲੱਖੀ ਵਾਲੇ ਨਾਲ ਦਾ, ਜਿਹੜਾ ਦੇਖ ਕੇ ਆਇਆ ਹੁਣ ਮੈਂ ਮੈਂ ਉਹ
ਮੌਸਮ ਵੀ ਠੀਕ ਸੀ ਅੱਜ, ਵਿੱਚ ਹੀ ਬੱਦਲਬਾਈ, ਵਿੱਚ ਹੀ ਧੁੱਪ ਜੀ ਕੱਢ ਦਿੰਦਾ ਸੀ, ਵਿੱਚ ਵਿਚਾਲਾ ਜਿਹਾ ਸੀ ਮਿੱਤਰੋ।
ਲੈ ਲਓ ਵੀ ਮਿੱਤਰੋ, kabutar ਬਹਿ ਗਏ, ਚੌਦਾਂ ਪੰਦਰਾਂ ਕੁਛ ਕੁ ਬਹਿ ਗਏ ਤੇ ਬਾਕੀ ਫਿਰਦੇ ਆ। ਹੁਣ ਕਾਪੀਆਂ ਵਾਲਿਆਂ ਲਵੇ ਚੱਲਦੇ ਆ, ਦੇਖਦੇ ਆ ਕੀ ਕਹਿੰਦੇ ਨੇ। ਆਹ ਫਿਰਦੇ ਆ ਬਈ ਸਾਰੇ, ਦੇਖੋ। ਖੈਰ kabutar ਬਹੁਤ ਫਿਰਦੇ ਆ ਬਈ। ਬਸ ਆਹ ਫਿਰਦੀ ਆ ਡਾਰ ਦੀ ਡਾਰ, ਤੇ ਦੋ ਤਿੰਨ ਉਹ ਬੈਠੇ ਮਿੱਤਰੋ ਛਤਰੀ ਤੇ, ਲੀਲੀ ਬਾਬੇ ਦੀ ਛਤਰੀ ਤੇ। ਤੇ ਆਹ ਖੜਿਆ ਮਿੱਤਰੋ ਕਾਪੀ ਵਾਲੇ ਤਾਂ। ਹਾਂ ਬਾਈ, ਤੇ ਆਹ ਬੈਠਿਆ ਬੰਦੇ ਵੀਰੇ। ਆ ਜਾਂਦੀ ਆ ਡਾਰ ਦੀ ਡਾਰ।
ਮੰਨਾ ਲੱਧੂ ਵਾਸਾ, ਕਮਲ ਤਾਲ ਵਾਲਾ, ਮਨੋਹਰ ਫੁੱਲੂ ਵਾਲਾ, ਸੋਢੀ ਲੱਖੀ ਵਾਲਾ। ਤੇ ਬਾਈ ਜਿਹੜੇ kabutar ਸਾਡੇ ਲਈ ਟਾਈਮ 'ਚ ਹੀ ਸ਼ਾਮਲ ਹੋ ਗਏ, ਮੰਨਾ ਲੱਧੂ ਵਾਸਾ, ਕਮਲ ਤਾਲ ਵਾਲਾ, ਮਨੋਹਰ ਫੁੱਲੂ ਵਾਲਾ, ਸੋਢੀ ਲੱਖੀ ਵਾਲਾ, ਸੰਦੀਪ ਰੱਲੀ, ਸਤਪਾਲਮ ਵਾਲਾ, ਗੁਰਬਾਜ ਚਕੇਰੀਆਂ, ਜਤਿੰਦਰ ਟਾਲੀਆਂ। ਬਾਈ ਆਹ kabutar ਸਾਡੇ ਲਈ ਸ਼ਾਮਲ ਹੋ ਗਏ ਸੀ।
ਤੇ ਆਹ kabutar ਬਈ ਸ਼ਾਮਲ ਹੋ ਗਏ ਸਾਰੇ, ਤੇ ਬਾਕੀ ਕਬੂਤਰਾਂ ਦੇ ਟਾਈਮ ਟੂਮ ਆ ਬਈ। ਤੇ ਆਹ ਫਿਰਦੇ ਆ ਬਈ ਸਾਰੇ।
ਕਿੰਨੇ ਫਿਰਦੇ ਨੇ?
ਦਸ ਬਾਰਾਂ kabutar ਹੀ ਸ਼ਾਮਲ ਨੇ ਬਈ। ਤੇ ਆਹ ਫਿਰਦੇ ਆ ਦੇਖੋ ਮਿੱਤਰੋ ਸਾਰੇ kabutar ਆਹ ਫਿਰਦੇ ਆ। ਉਹ ਬਾਈ ਖੜੇ ਆ ਕਾਪੀ ਵਾਲੇ ਉੱਧਰ।
ਹਾਂਜੀ, ਤੇ ਲੈ ਮਿੱਤਰੋ ਬਈ ਸੱਤ ਦਾ ਟਾਈਮ ਹੋ ਗਿਆ, ਠੀਕ ਆ। ਟਾਂਗੀਆਂ ਲੋਕਾਂ ਨੇ ਲਾ ਲੀਆਂ ਤੇ ਆਪਣੇ ਵਾਲੀ ਆਹ ਆਉਂਦੀ ਹੈ, ਠੀਕ ਆ। ਤੇ ਆਪਣਾ ਬਈ ਟਾਂਗਾ ਲੈਣ ਗਿਆ ਸੀ ਮੁੰਡਾ, ਲੇਟ ਹੋ ਗਿਆ। ਜਦੋਂ ਨੂੰ ਆਪਾਂ ਟਾਂਗੇ ਪਾਉਣਾ ਸੀ ਬਸ ਆ ਜਾਂਦੀ ਆ ਆਪਣੀ ਲਾਲ ਫੱਟੀਆਂ, ਕਾਲੀ ਟੌਰੀ, ਹਰਾ ਕੰਡ। ਆਹ ਦੇਖ ਲਓ, ਹਜੇ ਵੀ ਆ ਜਾਂਦੀ ਹੈ, ਚਿੜੀਆਂ ਫੜਦੀ ਹਜੇ ਵੀ। ਕਿੱਥੇ ਕਹਿੰਦੀ ਬਹਿਣਾ, ਬਹਿੰਦੀ ਨਹੀਂ ਸੀ। ਆ ਹਨੇਰੀ ਦੇ ਸੰਭਾਵਨਾ ਬਈ ਫੁੱਲ। ਤੇ ਅੱਗੇ ਦੇਖਿਓ, ਆ ਦੇਖੋ ਆਉਣ ਲੱਗ ਗਿਆ, ਹਵਾ ਚੱਲ ਪਈ ਫੁੱਲ, ਹਨੇਰ ਫੁੱਲ ਆਊਗਾ।
ਤੇ ਬਾਈ ਢਾਂਗੇ ਲਵਾ ਦੇ, ਕੋਈ ਨਹੀਂ ਬੈਠਾ, ਕਿਸੇ ਦਾ ਨਹੀਂ ਚੜਿਆ ਵਿਚਾਰੇ ਦਾ। ਆ ਨੇਰ ਦਾ ਹਾਲ ਦੇਖ ਲਓ ਬਾਈ, ਆਹ ਹਾਲ ਹੋ ਗਿਆ। ਛੇ ਚਾਲੀ ਤੇ ਆਪਣੀ ਵੀ ਮਿੱਚੀ ਨਹੀਂ ਬਾਈ, ਇੱਕ ਵੀ ਨਹੀਂ ਲੱਭਿਆ ਬਾਈ। ਦੇਖ ਲਓ, ਕਿਹਾ ਸੀ ਵੀ ਭਾਈ ਜੇ ਦੂਸਰ ਪਵਾਉਣੀ ਆ ਛੇ ਵਜੇ ਢਾਂਗੇ ਲਵਾ ਦਿਓ, ਪਰ ਕਹਿੰਦੇ ਸੀ ਸੱਤ ਦਾ ਕਰਾਂਗੇ, ਸੱਤ ਦਾ। ਉਹ ਪਤਾ ਲੱਗ ਗਿਆ ਕਬੂਤਰੀ ਦਾ।
ਬਿੱਟੂ
ਲੈ ਮਿੱਤਰੋ, ਇਹਨੇ ਆ ਸੱਤ ਦਾ ਟਾਈਮ ਕਰਾਇਆ ਸੀ ਤੇ ਆ ਪੈਸੇ ਵੰਡੀ ਜਾਂਦੇ ਨੇ।
ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤਿੰਨ ਦੇ ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਲੈ ਮਿੱਤਰੋ, ਇਹ ਵੀਡੀਓ ਵੀ ਆਪਾਂ ਨਾਲ ਹੀ ਐਡ ਕਰਾਂਗੇ, ਬਾਜੀ ਵਾਲੀ ਨਾਲ ਪਾਵਾਂਗੇ ਵੀਡੀਓ। ਆਪਾਂ ਕਬੂਤਰੀ ਛੱਡੀ ਸੀ ਪਿੰਡ ਚਾਣਕ, ਤੇ ਕਬੂਤਰੀ ਨੇ ਬਈ ਸੱਤ ਦਾ ਟਾਈਮ ਕੀਤਾ ਸੀਗਾ ਤੇ ਸੱਤ ਦਸ ਤੇ ਇੰਨੀ ਹਨੇਰੀ ਆਈ ਬਈ, ਠੀਕ ਆ। ਹਨੇਰੀ ਨੇ ਕਬੂਤਰ ਮਾਰੇ ਜਾ ਕੇ, ਲੱਭੀ ਨਹੀਂ। ਚਲੋ ਠੀਕ ਆ, ਆਹ ਸ਼ਾਹ ਅੱਖਾਂ 'ਚੋਂ ਸੀ ਆ ਬੈਠੇ ਨੇ। ਤੇ ਆਪਾਂ ਹੁਣ ਉਹਦੀ ਸਾਂਭ ਦੱਸ ਦਿੰਦੇ ਆ ਬਈ, ਸਾਂਭ ਕਿਵੇਂ ਕੀਤੀ ਸੀ, ਤੇ ਧਿਆਨ ਨਾਲ ਸੁਣ ਲਓ ਬਾਈ। ਵੀਡੀਓ ਮੈਂ ਬਣਾਉਣੀ ਸੀ ਪਰ ਉਹੀ ਥੋੜ੍ਹਾ ਜਿਹਾ ਮੈਨੂੰ ਕੰਮ ਧੰਦੇ 'ਚ ਕਰਕੇ ਤੇ ਵੀਡੀਓ ਬਈ ਬਣਿਆ ਨਹੀਂ vlog, ਨਹੀਂ ਤਾਂ ਮੈਂ ਬਣਾਉਂਦਾ ਜ਼ਰੂਰ ਕਬੂਤਰੀ ਸਾਂਭੀ ਦੀ, ਠੀਕ ਆ। ਆਪਾਂ ਬਈ ਜਿੱਥੇ ਗੇੜਿਆਂ ਤੋਂ ਆ ਗਈ ਸੀ, ਗੇੜਿਆਂ ਤੋਂ ਆਈ ਨੂੰ ਕੁਛ ਨਹੀਂ ਕੀਤਾ, ਠੀਕ ਹੈ। ਸ਼ਾਮ ਨੂੰ ਦੇ ਕੇ ਬਦਾਮ ਬਿਠਾਤੀ, ਉਦੋਂ ਬਾਅਦ ਸਵੇਰੇ ਬਈ ਸੱਤ ਕੁ ਵਜੇ ਉਹਨੂੰ ਜਲਾਬ ਲਾਤਾ, ਠੀਕ ਆ। ਜਲਾਬ ਲਾਇਆ ਸੀ ਤਿੰਨੇ ਚੀਜ਼ਾਂ ਦਾ, ਔਲਾ, ਬੇੜਾ, ਹਰੜ, ਤਿੰਨਾਂ ਦਾ ਜਲਾਬ ਲਾ ਕੇ ਲਾ ਕੇ ਜਲਾਬ ਆਪਾਂ ਬਹਾਤਾ ਸੀ, ਠੀਕ ਆ। ਉਦੋਂ ਬਾਅਦ ਬਈ ਦਸ ਗਿਆਰਾਂ ਕੁ ਵਜੇ ਉਹਨੂੰ ਬਦਾਮ ਧਰਤੇ ਖੁੱਲ੍ਹੇ, ਜਿੰਨੇ ਉਹਨੇ ਖਾਣੇ ਸੀ ਖਾ ਲਏ, ਠੀਕ ਆ। ਫਿਰ ਕੁਛ ਨਹੀਂ ਕੀਤਾ ਬਈ, ਅੱਧੇ ਪੌਣੇ ਘੰਟੇ ਬਾਅਦ ਉਹਦੇ ਮੂਹਰੇ ਪਾਣੀ ਧਰਤਾ ਤੇ ਉਹਨੇ ਜਿੰਨਾ ਪੀਣਾ ਸੀ ਬਈ ਪੀ ਲਿਆ, ਠੀਕ ਆ। ਉਦੋਂ ਬਾਅਦ ਆਪਾਂ ਬਈ ਪੰਜ ਕੁ ਵਜੇ ਉਹਨੂੰ ਦਿੱਤਾ ਵੀਹ ਐਮ ਐਲ ਪਾਣੀ, ਬਿਠਾਤੀ, ਠੀਕ ਆ। ਉਦੋਂ ਬਾਅਦ ਬੈਠੀ ਰਹੀ ਤੇ ਸਵੇਰੇ ਆਪਾਂ ਬਈ ਕੁਛ ਨਹੀਂ ਕੀਤਾ ਉਹਨੂੰ, ਠੀਕ ਆ। ਸਵੇਰੇ ਤਿੰਨ ਕੁ ਵਜੇ ਉਹਨੂੰ ਫੋਕਾ ਪਾਣੀ ਦੇਤਾ, ਠੀਕ ਆ, ਪੰਦਰਾਂ ਐਮ ਐਲ ਵੀ ਜੇ ਹੈਗੀ ਵੀ ਮਾੜਾ ਰੈਸ਼ ਰੂਸ਼ ਖਿੱਚ ਜੂਗੀ, ਠੀਕ ਆ। ਉਦੋਂ ਬਾਅਦ ਬਾਈ ਉਹਨੂੰ ਅਸੀਂ ਪਾਇਆ ਨੌ ਵਜੇ ਬਦਾਮ, ਮੈਂ ਕਿਉਂ ਲੇਟ ਹੋ ਗਿਆ ਸੀ ਤਾਂ ਕਰਕੇ ਮੈਂ ਉਹਨੂੰ ਨੌ ਵਜੇ ਬਦਾਮ ਪਾਏ ਬਈ ਨੌ, ਠੀਕ ਆ। ਨੌ ਬਦਾਮਾਂ 'ਤੇ ਸਾਂਭੀ ਸੀ, ਪਾ ਕੇ ਨੌ ਬਦਾਮ। ਉਦੋਂ ਬਾਅਦ ਬਈ ਅੱਧੇ ਪੌਣੇ ਘੰਟੇ ਬਾਅਦ ਜਾ ਕੇ ਉਹਦੇ ਮੂਹਰੇ ਪਾਣੀ ਧਰਤਾ ਤੇ ਉਹਨੇ ਪੀ ਲਿਆ ਜਿੰਨਾ ਕੁ ਪੀਣਾ ਸੀ, ਠੀਕ ਆ। ਤੇ ਉਦੋਂ ਬਾਅਦ ਗੱਲ ਆ ਗਈ ਬਈ ਆਪਣੇ ਪਾਣੀ ਦੀ। ਹੁਣ ਬਹੁਤ ਭਰਾ ਕਹਿੰਦੇ ਨੇ ਹਨਾ ਪਾਣੀ ਬਈ ਪਾਣੀ ਕਦੋਂ ਪਿਆਉਣਾ, ਕਦੋਂ ਲੱਗੂਗਾ, ਕਿੰਨੇ ਵਜੇ ਲੱਗੂਗਾ, ਉਹ ਸਾਰਾ ਦੱਸਦਾ ਬਾਈ। ਹੁਣ ਟੈਂਪਰੇਚਰ ਕੋਈ ਨਹੀਂ ਸੀ ਗੱਲ, ਠੀਕ ਆ। ਦੋ ਡੇਢ ਦੋ ਵਜੇ ਤੱਕ ਤਾਂ ਰਿਹਾ ਮੌਸਮ ਜਿਹਾ ਠੀਕ ਸੀਗਾ, ਧੁੱਪ ਜਿਹੀ ਸੀ, ਠੀਕ ਆ। ਉਹ ਤੋਂ ਬਾਅਦ ਜਾ ਕੇ ਬਈ ਬੱਦਲਬਾਈ ਜਿਹੀ ਹੋ ਗਈ। ਪਹਿਲਾਂ ਕਹਿੰਦੇ ਸੱਤ ਦਾ ਟਾਈਮ ਕਰਾਵਾਂਗੇ, ਉਹਨਾਂ ਨੇ ਸੱਤ ਦਾ ਟਾਈਮ ਕਰਾਇਆ ਅਤੇ ਆਪਣੀ ਕਬੂਤਰੀ ਨੂੰ ਨੌ ਬਦਾਮ ਦੇ ਕੇ ਬਾਈ ਐਂ ਹਿਸਾਬ ਲਾ ਲਓ ਵੀ ਘੰਟੇ ਬਾਅਦ ਉਹਨੂੰ ਪਾਣੀ ਧਰਤਾ, ਉਹਨੇ ਪੀਤਾ ਨਹੀਂ ਗਾ, ਚੱਕ ਕੇ ਪੰਦਰਾਂ ਐਮ ਐਲ ਪਾਣੀ ਦੇ ਤਾ ਨਾਲ, ਠੀਕ ਆ। ਉਹ ਤੋਂ ਬਾਅਦ ਘੰਟੇ ਦੋ ਦੋ ਘੰਟੇ ਬਾਅਦ ਬਾਈ ਉਹਨੂੰ, ਠੀਕ ਆ, ਪੰਦਰਾਂ ਪੰਦਰਾਂ ਵੀਹ ਵੀਹ ਐਮ ਐਲ ਪਾਣੀ ਦੇਈ ਗਏ, ਦੋ ਤਿੰਨ ਨਲਕੀਆਂ ਪਾਣੀ ਦੇ ਦਿੱਤੀਆਂ, ਬਾਕੀ ਕੋਈ ਛੇੜਛਾੜ ਨਹੀਂ ਕੀਤੀ। ਜਿਹੜਾ ਆਪਣਾ ਪਾਣੀ ਆ ਬਾਈ, ਠੀਕ ਆ, ਉਹ ਆਪਾਂ ਦੁਪਹਿਰੇ ਆ ਹਿਸਾਬ ਲਾ ਲਓ ਗਿਆਰਾਂ ਬਾਰਾਂ ਵਜੇ ਭਿਉਂਤਾ ਸੀ, ਬਾਰਾਂ ਕੁ ਵਜੇ ਭਿਉਂਤਾ ਸੀ। ਇੱਕ ਚੁੰਡੀ ਬਾਈ, ਠੀਕ ਆ, ਸੱਠ ਐਮ ਐਲ ਪਾਣੀ 'ਚ ਭਿਉਂਤੀ ਸੀ ਆਪਾਂ। ਭਿਉਂ ਕੇ ਉਹ ਰੱਖਤੀ ਅਤੇ ਉਹਨੂੰ ਦੋ ਤਿੰਨ ਵਾਰੀ ਹਿਲਾਉਣਾ ਪੈਂਦਾ ਬਈ, ਕੱਚ ਦੇ ਗਲਾਸ 'ਚ ਰੱਖਣਾ, ਠੀਕ ਹੈ। ਅਤੇ ਫਰਿੱਜ 'ਚ ਵੀ ਰੱਖ ਸਕਦੇ ਹੋ, ਬਾਹਰ ਵੀ ਰੱਖ ਸਕਦੇ ਹੋ, ਠੀਕ ਹੈ।
ਉਦੋਂ ਬਾਅਦ ਬਈ ਕਬੂਤਰੀ ਨੂੰ ਆਪਾਂ ਇਕੱਲਾ ਫੋਕਾ ਪਾਣੀ ਦੇ ਗਏ ਹਾਂ, ਦੋ ਤਿੰਨ ਨਲਕੀਆਂ ਫੋਕੇ ਪਾਣੀ ਦੀਆਂ ਦਿੱਤੀਆਂ ਆਪਾਂ, ਹੋਰ ਜ਼ਿਆਦਾ ਕੁਛ ਨਹੀਂ ਕੀਤਾ। ਫਿਰ ਉਦੋਂ ਬਾਅਦ ਜਾ ਕੇ ਆਪਾਂ ਵਜੇ ਸੱਤ ਸਾਢੇ ਸੱਤ ਇੰਨਾ ਕੁ ਟਾਈਮ ਸੀਗਾ, ਠੀਕ ਆ, ਉਦੋਂ ਆਪਾਂ ਥੋੜ੍ਹੀ ਰਸੌਂਤ ਲਈ ਬਈ, ਠੀਕ ਆ, ਬੱਤ ਦਾ ਪਾਣੀ ਲਿਆ ਠੰਡਾ ਜਾਂ ਬਾਹਲਾ ਠੰਡਾ ਨਹੀਂ, ਹਿਸਾਬ ਸਿਰ ਦਾ ਪਾਣੀ ਲੈ ਲਿਆ। ਲੈ ਕੇ ਬਈ ਉਹਦੇ 'ਚ ਆਪਾਂ ਪਾ ਕੇ ਰਸੌਂਤ, ਜਦੋਂ ਉਹਦਾ ਰੰਗ ਜਿਹਾ ਬਦਲ ਗਿਆ, ਪੀਲਾ ਜਿਹਾ ਹੋ ਗਿਆ, ਜਮੀ ਪਤਲੀ ਜਿਹੀ ਕਰਕੇ, ਠੀਕ ਆ, ਪੰਦਰਾਂ ਐਮ ਐਲ ਪਾਣੀ ਲਾਇਆ ਸੀ ਆਪਾਂ ਰਸੌਂਤ ਦਾ ਨੂੰ ਲਾ ਕੇ ਉਹ ਬਹਾਤੀ ਬਈ, ਠੀਕ ਆ, ਤੇ ਡੇਢ ਦੋ ਘੰਟਿਆਂ 'ਚ ਉਹ ਪਾਣੀ ਖਿੱਚ ਗਈ। ਖਿੱਚ ਕੇ ਉਦੋਂ ਬਾਅਦ ਬਈ ਦਸ ਐਮ ਐਲ ਨਲਕੀ ਫੋਕੀ ਦੇਤਾ ਪਾਣੀ, ਫੋਕਾ ਪਾਣੀ ਦੇ ਕੇ ਉਦੋਂ ਬਾਅਦ ਆਪਾਂ ਬਿਠਾਤੀ ਉਹ। ਤੇ ਆਪਣਾ ਜਿਹੜਾ ਬਣਿਆ ਪਾਣੀ ਆ ਬਈ ਉਹ ਆਪਾਂ ਸੱਠ ਐਮ ਐਲ 'ਚ ਭਿਉਂਤਾ ਸੀ, ਉਹਦੇ 'ਚ ਆਪਾਂ ਪੰਦਰਾਂ ਐਮ ਐਲ ਪਾਣੀ ਉਹ ਚੱਕਿਆ ਬਈ, ਪੰਜ ਐਮ ਐਲ ਚੱਕਿਆ ਫੋਕਾ ਪਾਣੀ ਵਿੱਚ, ਵੀਹ ਐਮ ਐਲ ਕਰਕੇ, ਠੀਕ ਹੈ। ਤੇ ਰਾਤ ਨੂੰ ਆਪਾਂ ਤਿੰਨ ਵਜੇ ਲਾਇਆ ਸੀ ਉਹ ਪਾਣੀ, ਤਿੰਨ ਵਜੇ ਉਹ ਪਾਣੀ ਲਾਇਆ, ਠੀਕ ਹੈ, ਤੇ ਪੰਜ ਵਜੇ ਜਾ ਕੇ ਦੇਖਿਆ ਪਾਣੀ ਹੈਗਾ ਸੀਗਾ, ਪਾਣੀ ਆਪਾਂ ਪਲਟਤਾ, ਕਿਉਂਕਿ ਆਪਾਂ ਬਾਹਲੀ ਠੰਡੀ ਵੀ ਨਹੀਂ ਕਰਨੀ ਸੀ, ਦਿਨ ਮਿੱਸੇ ਸੀ, ਠੀਕ ਹੈ। ਉਦੋਂ ਬਾਅਦ ਆਪਾਂ ਬਈ ਫੋਕਾ ਪਾਣੀ ਦੇ ਕੇ ਬਹਾਤੀ ਤੇ ਜਾ ਕੇ ਬਾਜੀ ਤੇ ਤੇ ਲਾ ਕੇ ਬਈ ਪੰਜਾਹ ਐਮ ਐਲ ਪਾਣੀ ਛੱਡਤੀ ਸੀ, ਠੀਕ ਹੈ। ਤੇ ਹੁਣ ਕਈ ਭਰਾ ਗਰਮ ਕਰਨ ਦਾ ਤਰੀਕਾ ਵੀ ਦੱਸਦੇ, ਕਿਉਂਕਿ ਬਈ ਆਹ ਦਿਨਾਂ 'ਚ ਗਰਮ ਅਤੇ ਠੰਡੇ ਕਬੂਤਰ ਹੀ ਉੱਡਦੇ ਆ, ਮਤਲਬ ਪੱਧਰ ਜਿਹੇ ਕਬੂਤਰ ਉੱਡਦੇ ਨੇ, ਠੀਕ ਹੈ, ਕਿਉਂਕਿ ਬੱਤ ਦਾ ਕਬੂਤਰ ਹੋਵੇ ਵਿੱਚ ਵਿਚਾਲਾ, ਨਾ ਗਰਮ ਹੋਵੇ ਨਾ ਠੰਡਾ ਹੋਵੇ। ਜੇ ਆਪਾਂ ਗਰਮ ਕਰਨਾ, ਗਰਮ ਆਪਾਂ ਤਿੰਨ ਚਾਰ ਚੀਜ਼ਾਂ ਨਾਲ ਕਰ ਸਕਦੇ ਹਾਂ। ਇੱਕ ਤਾਂ ਮੁਨੱਕਾ ਲੈ ਲਓ ਬਈ ਬੀ ਕੱਢ ਕੇ ਇੱਕ, ਠੀਕ ਆ, ਥੋੜ੍ਹੀ ਜਿਹੀ ਸੌਂਫ ਦੇ ਦਸ ਦਸ ਕੁ ਦਾਣੇ ਸੌਂਫ ਦੇ, ਠੀਕ ਆ, ਦਾਲਚੀਨੀ ਅਤੇ ਵੱਡੀ ਇਲਾਇਚੀ ਦੇ ਬੀਜ ਦੋ ਤਿੰਨ, ਠੀਕ ਆ। ਇੰਨੇ ਕੁ ਨੂੰ ਆਪਾਂ ਚਾਲੀ ਐਮ ਐਲ ਪਾਣੀ 'ਚ, ਪੰਤਾਲੀ ਐਮ ਐਲ ਪਾਣੀ 'ਚ ਪਾ ਕੇ, ਠੀਕ ਆ, ਉਹਨੂੰ ਤੁਸੀਂ ਗੈਸ 'ਤੇ ਮਾੜਾ ਜਿਹਾ ਕਾੜ ਲਓ। ਕਾੜ ਕੇ ਬਈ ਜਦੋਂ ਰਹਿ ਗਿਆ ਵੀਹ ਕੁ ਐਮ ਐਲ, ਉਦੋਂ ਚੱਕ ਕੇ, ਠੀਕ ਆ, ਉਹਨੂੰ ਠੰਡਾ ਕਰਕੇ ਉਹਨੂੰ ਆਪਾਂ ਰਸੌਂਤ ਦੀ ਥਾਂ 'ਤੇ ਵੀ ਲਾ ਸਕਦੇ ਹਾਂ। ਜਦੋਂ ਆਪਾਂ ਰਸੌਂਤ ਲਾਈ ਸੀ ਸੱਤ ਵਜੇ, ਠੀਕ ਹੈ, ਉਦੋਂ ਤੁਸੀਂ ਸੱਤ ਵਜੇ ਉਹ ਬਣਿਆ ਪਾਣੀ, ਠੀਕ ਹੈ, ਵਿੱਚੋਂ ਵੀਹ ਐਮ ਐਲ ਚੱਕ ਕੇ ਕਬੂਤਰ ਨੂੰ ਲਿਆ ਕੇ, ਠੀਕ ਹੈ, ਪਿੰਜਰੇ 'ਚ ਪਾ ਕੇ ਅਤੇ ਅੰਦਰ ਬਈ ਕਮਰੇ 'ਚ ਰੱਖ ਕੇ ਅਤੇ ਉੱਤੇ ਕੰਬਲ ਜਾਂ ਖੇਸ ਪਾ ਦਿਓ, ਠੀਕ ਹੈ, ਵੀ ਉਹਦੇ ਨਾਲ ਕਿਉਂਕਿ ਗਰਮੀ ਆਊਗੀ, ਗਰਮੀ ਨਾਲ ਬਈ ਉਹਦਾ ਸਾਰਾ ਸਰੀਰ ਖੁੱਲੂਗਾ, ਮੁੜਕਾ ਨਿਕਲੂਗਾ ਜਦੋਂ, ਹੈ ਨਾ, ਅਤੇ ਉਹ ਜਮਾਂ ਫਰੈਸ਼ ਹੋ ਜਾਊਗਾ। ਜਦੋਂ ਗਰਮ ਹੋ ਗਿਆ ਉਦੋਂ ਬਾਅਦ ਉਹ ਪਾਣੀ ਦੇਖ ਲਓ ਬਈ, ਦੋ ਘੰਟੇ ਉਹਨੂੰ ਦਾਬੂ ਡੇਢ ਘੰਟਾ ਲੱਗਿਆ ਰਹਿਣ ਦਿਓ। ਉਦੋਂ ਬਾਅਦ ਦੇਖ ਲਓ ਜੇ ਉਹ ਪਾਣੀ ਨਾ ਖਿੱਚੇ ਪਿਆ ਹੋਵੇ, ਉਹਨੂੰ ਪਲਟ ਦਿਓ। ਪਲਟ ਕੇ ਬਈ ਉਹਨੂੰ ਪੰਜ ਸੱਤ ਐਮ ਐਲ ਫੋਕਾ ਪਾਣੀ ਦਿਓ, ਬੈਠਾ ਰਹਿਣ ਦਿਓ। ਜਦੋਂ ਪੰਜ ਸੱਤ ਐਮ ਐਲ ਪਾਣੀ ਵੀ ਖਿੱਚ ਗਿਆ ਫੋਕਾ, ਉਦੋਂ ਬਾਅਦ ਤੁਸੀਂ ਕੀ ਕਰਨਾ, ਉਦੋਂ ਬਾਅਦ ਪੰਦਰਾਂ ਐਮ ਐਲ ਪਾਣੀ ਦੇ ਕੇ ਫਿਰ ਬਹਾ ਦੇਣਾ ਕਬੂਤਰ ਨੂੰ, ਠੀਕ ਆ। ਫਿਰ ਰਾਤ ਨੂੰ ਆਪਣਾ ਤਿੰਨ ਵਜੇ ਪਾਣੀ ਆਪਣੇ ਵਾਲਾ ਲਾ ਦਿਓ ਨਾਲ ਲਾ ਕੇ, ਠੀਕ ਆ, ਤਿੰਨ ਵਜੇ ਪਾਣੀ ਲਾਇਆ ਬਈ, ਪੰਜ ਸਾਢੇ ਪੰਜ ਵਜੇ ਦੇਖ ਕੇ ਉਹਨੂੰ ਫੇਰ ਪਲਟ ਦਿਓ। ਕਿਉਂ ਆਪਾਂ ਨਾ ਤਾਂ ਬਾਹਲਾ ਗਰਮ ਕਰਨਾ ਨਾ ਠੰਡਾ ਕਰਨਾ, ਆਪਾਂ ਵਿੱਚ ਵਿਚਾਲਾ ਮਤਲਬ ਦਰਮਿਆਨਾ ਕਬੂਤਰ ਹੀ ਉੱਡੂਗਾ, ਠੀਕ ਆ। ਆਪਾਂ ਵਿੱਚ ਵਿਚਾਲਾ ਕਰਨਾ ਸੀ, ਠੀਕ ਆ। ਆਪਾਂ ਤੁਹਾਨੂੰ ਉਹ ਵੀ ਦੱਸਤਾ ਵੀ ਜਿਹੜੀ ਖੇਡ ਤੇ ਆਪਾਂ ਸਾਂਭੀ ਸੀ ਕਬੂਤਰੀਆਂ, ਸੱਤ ਦਾ ਟਾਈਮ ਕੀਤਾ, ਬਹੁਤ ਚੰਗਾ, ਇੰਨਾ ਸੋਹਣਾ ਉੱਡੀ ਆ ਵੀ ਰਹੇ ਰੱਬ ਦਾ ਨਾਂ ਬਈ। ਆਹ ਕਬੂਤਰਾਂ ਚੋਂ ਸੀ, ਠੀਕ ਆ, ਸ਼ਾਹ ਆਖੇ ਆਪਣੇ, ਠੀਕ ਆ। ਇੱਕ ਭਾਈ ਉਹਦਾ ਆ ਬੈਠਾ ਛੋਟਾ, ਇਹ ਟੀਰਾ, ਠੀਕ ਆ। ਇੱਕ ਕਮਾਂਡ ਦਾ ਆਪਣੇ ਕੋਲੇ ਕਈ ਨੇ ਉਹਦੇ, ਇੱਕ ਭੈਣ ਉਹਦੀ ਉੱਡੀ ਜਾਂਦੀ ਆ, ਠੀਕ ਹੈ। ਤੇ ਆਹ ਇੰਨੀ ਕੁ ਗੇਮ ਲਾਈ ਸੀ ਬਾਈ, ਕਬੂਤਰ ਬਹੁਤ ਚੰਗਾ ਉੱਡਿਆ ਆਪਣਾ, ਠੀਕ ਆ। ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਦੂਜੀ ਬਾਜੀ ਵੀ ਜਿੱਤ ਗਏ, ਠੀਕ ਆ। ਤੇ ਗਾਂਹ ਵਾਹਿਗੁਰੂ ਸੁੱਖ ਰੱਖੇ ਤੇ ਜਾਨਵਰ ਚੰਗੇ ਬਸ ਬਣੇ ਰਹਿਣ, ਬਿਮਾਰ ਨਾ ਹੋਣ, ਕਿਉਂਕਿ ਇੱਕ ਬਾਈ ਆਪਣੇ ਵਾਲੇ ਕਬੂਤਰ ਥੋੜ੍ਹੇ ਜਿਹੇ ਨਾ ਬਿਮਾਰ ਹੋ ਗਏ ਸੀ, ਥੱਲੋਂ ਵੇਟ ਘਟਾ ਗਏ ਸੀ, ਠੀਕ ਹੈ। ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਨਾ ਕਬੂਤਰ ਨੂੰ ਬੰਦੀਆਂ ਪਾਲੀਆਂ ਸੀ, ਠੀਕ ਹੈ। ਇੱਕ ਬੰਦੀ ਦੋ ਬੰਦੀਆਂ ਦੇ ਛੱਡਣ ਲੱਗ ਗਏ ਸੀ, ਕਿਉਂਕਿ ਵੇਟ ਨਹੀਂ ਪੂਰਾ ਕਰਦੇ ਸੀ ਕਬੂਤਰ ਬਾਈ। ਤੇ ਆਹ ਕੁਛ ਕੁ ਆਪਾਂ ਨਵੇਂ ਕੱਢਣੇ ਆ, ਠੀਕ ਹੈ। ਤੇ ਜੇ ਬਾਈ ਕਬੂਤਰ ਉਦੋਂ ਤੱਕ ਨਾ ਛੱਡੋ ਬਾਈ ਬਾਜੀ ਤੇ ਜਦੋਂ ਤੱਕ ਕਬੂਤਰ ਬਿੱਠ ਨਹੀਂ ਮਾਰਦਾ। ਜਦੋਂ ਆਪਾਂ ਪਾਣੀ ਦੇਤਾ ਨਾ ਕਬੂਤਰ ਨੂੰ, ਦੇ ਕੇ ਆਪਾਂ ਜਦੋਂ ਪਿੰਜਰੇ ਛੱਡਦੇ ਹਾਂ, ਉਦੋਂ ਦੇਖੋ ਬਾਈ ਬਿੱਠ ਮਾਰੀ ਹੈ। ਜੇ ਬਿੱਠ ਮਾਰੇ ਤੋਂ ਬਿਨਾਂ ਕਬੂਤਰ ਛੱਡੋਗੇ ਬਾਈ, ਕਬੂਤਰ ਪਾਣੀ ਰੋਕ ਜੂਗਾ, ਠੀਕ ਹੈ। ਫਿਰ ਉਹ ਵਿਚਾਰਾ ਔਖਾ ਹੋ ਕੇ ਦਸ ਗਿਆਰਾਂ ਵਜੇ ਬਹਿ ਜੂਗਾ। ਇਹ ਕਈ ਭਰਾਵਾਂ ਨੂੰ ਨਹੀਂ ਪਤਾ ਹੁੰਦਾ, ਅਗਲੇ ਪਾਣੀ ਦਿੰਦੇ ਨੇ, ਦੇਣ ਸਾਰ ਓਹਲਾ ਲਾ ਦਿੰਦੇ ਨੇ ਨਵੇਂ ਭਰਾ, ਠੀਕ ਹੈ। ਹਮੇਸ਼ਾ ਕਬੂਤਰ ਨੂੰ ਪਾਣੀ ਦਿਓ, ਦੇ ਕੇ ਉਹਨੂੰ ਆਪਦੇ ਪਿੰਜਰੇ ਛੱਡੋ। ਪਿੰਜਰੇ 'ਚ ਜਦੋਂ ਉਹਨੇ ਵਰ ਗਿਆ, ਉਹਨੇ ਬਿੱਠ ਮਾਰਤੀ, ਉਦੋਂ ਬਾਅਦ ਚੱਕ ਕੇ ਉਹਨੂੰ ਓਹਲਾ ਲਾਓ, ਠੀਕ ਹੈ। ਇੰਨੀ ਕੁ ਗੇਮ ਸੀ ਵੀਰੇ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਹੁਣ ਅੱਗੇ ਆਪਾਂ ਜਿਵੇਂ ਕਬੂਤਰ ਸਾਂਭਾਂਗੇ ਜਾਂ ਘਰੇ ਡਾਈਆਂ ਕਰਾਉਣੇ ਆ, ਹੁਣ ਨਵੇਂ ਕਬੂਤਰ ਵੀ ਕੱਢਾਂਗੇ ਵੀ ਕਿਵੇਂ ਸਾਂਭਣੇ ਆ, ਗੁੜ ਗੱਡ ਦਾ ਸਾਰਾ ਸਿਸਟਮ ਤੁਹਾਨੂੰ ਦੱਸਾਂਗੇ। ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਲਵ you ਸਾਰੇ।